ਜਿੱਥੇ ਹਿਮਾਚਲ, ਜੰਮੂ ਕਸ਼ਮੀਰ ਵਿੱਚ ਭਾਰੀ ਬਾਰਿਸ਼ ਹੋਈ ਹੈ ਇਸ ਵਾਰ, ਉਸ ਬਾਰਿਸ਼ ਦੇ ਕਾਰਨ ਡੈਮਾਂ ਦੇ ਵਿੱਚ ਪਾਣੀ ਵਧਿਆ ਅਤੇ ਉਹ ਪਾਣੀ ਸਾਡੇ ਦਰਿਆਵਾਂ ਸਤਲੁਜ, ਰਾਵੀ, ਬਿਆਸ ਅਤੇ ਹੋਰ ਦਰਿਆਵਾਂ ਵਿੱਚੋਂ ਹੁੰਦਾ ਹੋਇਆ ਚੜ੍ਹਦੇ ਪੰਜਾਬ ਵਿੱਚ ਵੱਡੀ ਤਬਾਹੀ ਦੇ ਨਿਸ਼ਾਨ ਛੱਡਦਾ ਹੋਇਆ ਲਹਿੰਦੇ ਪੰਜਾਬ ਪਾਕਿਸਤਾਨ ਵੱਲ ਜਾਂਦਾ। ਸੋ ਉੱਥੇ ਲਾਹੌਰ ਤੋਂ ਅੱਸੀ ਕਿਲੋਮੀਟਰ ਗੁਜਰਾਂਵਾਲਾ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਸਰਦਾਰ ਮਹਾਂ ਸਿੰਘ ਦੀ ਯਾਦ ਵਿੱਚ ਬਣੀ ਉਹਨਾਂ ਦੀ ਸਮਾਧੀ ਨੂੰ ਬਹੁਤ ਬੁਰੇ ਤਰੀਕੇ ਦੇ ਨਾਲ ਨੁਕਸਾਨ ਪਹੁੰਚਾਉਂਦਾ। ਸੋ ਇਹ ਯਾਦਗਾਰ ਜਿਹੜੀ ਹੈ ਸ਼ੇਰਾਂ ਵਾਲਾ ਬਾਗ ਗੁਜਰਾਂਵਾਲਾ ਵਿੱਚ ਬਣੀ ਹੋਈ ਹੈ। ਇਹਦਾ ਦੱਸਿਆ ਜਾਂਦਾ ਕਿ ਇੱਕ ਹਿੱਸਾ ਪਾਣੀ ਦੇ ਵਹਾਅ ਦੇ ਕਾਰਨ ਨੁਕਸਾਨਿਆ ਗਿਆ। ਸੋ ਪਾਕਿਸਤਾਨ ਵਕਫ ਬੋਰਡ ਵੱਲੋਂ ਇਸ ਚੀਜ਼ ਦੀ ਪੁਸ਼ਟੀ ਕੀਤੀ ਗਈ ਹੈ। ਸੋ ਇਸ ਨੂੰ ਦੁਬਾਰਾ ਫਿਰ ਰੀਬਿਲਡ ਕਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਸੋ ਹੁਣ ਦੇਖਦੇ ਹਾਂ ਇਹਨੂੰ ਫਿਰ ਦੁਬਾਰਾ ਇਹਦੀ ਆਪਣੀ ਦਿੱਖ ਵਿੱਚ ਕਿਸ ਤਰ੍ਹਾਂ ਇਹ ਦੁਬਾਰਾ ਦੇਖਣ ਨੂੰ ਮਿਲ ਸਕਦੀ ਹੈ। ਪਹਿਲਾਂ ਵੀ ਇਹ ਜਿਹੜੀ ਯਾਦਗਾਰ ਹੈ, ਇਹ ਕਾਫੀ ਖਸਤਾ ਹਾਲਤ ਦੇ ਵਿੱਚ ਹੈ। ਸੋ ਦੇਖਦੇ ਹਾਂ ਹੁਣ ਦੁਬਾਰਾ ਇਹਨੂੰ ਫਿਰ ਕਿਸ ਤਰ੍ਹਾਂ ਰੀਬਿਲਡ ਕਰਕੇ ਦੁਬਾਰਾ ਫਿਰ ਉਸੇ ਤਰ੍ਹਾਂ ਸਾਂਭਣ ਦੀ ਕੋਸ਼ਿਸ਼।